ਅਮਰੀਕਾ ਵੱਲੋਂ ਖਾਸੇ ਇਲਜ਼ਾਮ ਲਗਾਏ ਗਏ ਸੀ ਭਾਰਤ ਦੇ ਉੱਤੇ ਕਿ ਨਿਖਿਲ ਗੁਪਤਾ ਨਾਂ ਦੇ ਵਿਅਕਤੀ ਦੇ ਵੱਲੋਂ ਇੱਕ US ਨਾਗਰਿਕ ਉੱਤੇ, ਜਿਹੜਾ ਸਿੱਖ ਵੱਖਵਾਦੀ ਹੈਗਾ ਹੈ, ਉਸ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਉਸ ਵਾਸਤੇ 1 ਲੱਖ ਡਾਲਰ ਦੀ ਫਿਰੌਤੀ ਵੀ ਦਿੱਤੀ ਗਈ ਸੀ। ਪਰ ਇਸ ਮਾਮਲੇ ਦੇ ਉੱਤੇ ਜਿੱਥੇ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ, ਚੈੱਕ ਅਥਾਰਟੀਜ਼ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਹੁਣ ਭਾਰਤ ਦੇ ਹੱਥ ਵੀ ਇਹ ਕਮਾਨ ਜਿਹੜੀ ਆ ਉਹ ਲੱਗੀ ਆ। ਭਾਰਤ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਇਸ ਗੱਲ ਦਾ ਦਾਅਵਾ ਕੀਤਾ ਆ ਕਿ ਭਾਰਤ ਦੇ ਇੱਕ ਕਾਉਂਸਲਰ ਨੂੰ ਨਿਖਿਲ ਗੁਪਤਾ ਦੇ ਨਾਲ ਮਿਲਣ ਦੀ ਇਜਾਜ਼ਤ ਮਿਲ ਗਈ ਹੈ। ਚੈੱਕ ਅਥਾਰਟੀਜ਼ ਵੱਲੋਂ ਇਜਾਜ਼ਤ ਦਿੱਤੀ ਗਈ ਹੈ। ਚੈੱਕ ਅਥਾਰਟੀਜ਼ ਨੇ ਇਹ ਇਜਾਜ਼ਤ ਭਾਰਤੀ ਕਾਉਂਸਲਰ ਨੂੰ ਦਿੱਤੀ ਹੈ ਔਰ ਉਸ ਇਜਾਜ਼ਤ ਨੂੰ ਲੈ ਕੇ ਤਿੰਨ ਮੁਲਾਕਾਤਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ। ਤਿੰਨ ਮੁਲਾਕਾਤਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ ਕਿਹਾ ਗਿਆ ਔਰ ਇਸੇ ਦੇ ਚੱਲਦੇ ਨਿਖਿਲ ਗੁਪਤਾ ਦੇ ਨਾਲ ਕਨੈਕਸ਼ਨ ਬਣਾਇਆ ਜਾ ਸਕਦਾ ਹੈ, ਕਿਉਂਕਿ ਵੱਡੇ ਇਲਜ਼ਾਮ ਸੀਗੇ ਕਿ ਨਿਖਿਲ ਗੁਪਤਾ ਭਾਰਤ ਦੇ ਹੀ ਇੱਕ ਸਰਕਾਰੀ ਮੁਲਾਜ਼ਮ ਦੇ ਨਾਲ ਮਿਲ ਕੇ ਇਹਨਾਂ ਅਸੈਸੀਨੇਸ਼ਨਸ ਨੂੰ ਹੋਂਦ ਵਿੱਚ ਲਿਆ ਰਿਹਾ ਆ, ਲਿਆਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਅਮਰੀਕਾ ਦੇ ਇੱਕ ਵਕੀਲਾਂ ਦੇ ਸੰਘ ਦਾ ਦਾਅਵਾ ਸੀਗਾ ਕਿ ਅਮਰੀਕੀ ਧਰਤੀ ਦੇ ਉੱਤੇ ਇੱਕ ਸਿੱਖ ਵੱਖਵਾਦੀ, ਇੱਕ ਖਾਲਿਸਤਾਨੀ ਵੱਖਵਾਦੀ ਵਿਅਕਤੀ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਨਿਖਿਲ ਗੁਪਤਾ ਵੱਲੋਂ ਕੀਤੀ ਗਈ ਸੀ। ਇੱਕ ਕਾਤਲ ਨੂੰ 1 ਲੱਖ ਡਾਲਰ ਦਾ ਲਾਲਚ ਦਿੱਤਾ ਗਿਆ ਸੀ, ਫਿਰੌਤੀ ਦਿੱਤੀ ਗਈ ਸੀ, ਇਹ ਇਲਜ਼ਾਮ ਲੱਗੇ ਸੀ ਨਿਖਿਲ ਗੁਪਤਾ ਦੇ ਉੱਤੇ। ਔਰ ਨਾਲ ਦੀ ਨਾਲ ਕਿਹਾ ਗਿਆ ਸੀ ਕਿ ਨਿਖਿਲ ਗੁਪਤਾ ਨੇ ਹਾਇਰ ਕੀਤਾ ਸੀ ਬੰਦਾ 1 ਲੱਖ ਡਾਲਰ ਦੇ ਵਿੱਚ ਤਾਂ ਕਿ ਇਸ ਸਿੱਖ ਵੱਖਵਾਦੀ ਦਾ, ਖਾਲਿਸਤਾਨੀ ਵੱਖਵਾਦੀ ਦਾ ਕਤਲ ਕੀਤਾ ਜਾ ਸਕੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਖਰਕਾਰ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਪਰ ਭਾਰਤ ਨੇ ਉੱਥੇ ਤੱਕ ਪਹੁੰਚ ਬਣਾ ਲਈ ਹੈ, ਚੈੱਕ ਅਥਾਰਟੀਜ਼ ਨਾਲ ਗੱਲ ਕਰਕੇ ਪਹੁੰਚ ਬਣਾ ਲਈ। ਇਸ ਬਾਰੇ ਜਾਣਕਾਰੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਵੀ ਸਾਂਝੀ ਕੀਤੀ ਹੈ। ਔਰ ਨਾਲ ਦੀ ਨਾਲ ਜੇ ਗੱਲ ਕਰੀਏ ਅਰਿੰਦਮ ਬਾਗਚੀ ਦੀ, ਤੇ ਉਹਨਾਂ ਨੇ ਇਸ ਮਾਮਲੇ ਉੱਤੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਹੁਣ ਤੱਕ ਦੇ ਸਾਰੇ ਤੱਥ ਜਾਣਕਾਰੀ 'ਚ ਦੱਸੇ ਨੇ, ਪਰ ਇੱਥੋਂ ਤੱਕ ਇਹ ਸਾਫ਼ ਕਿਹਾ ਹੈ ਕਿ ਇਸ ਤੋਂ ਅਲੱਗਾ ਹੋਰ ਕੋਈ ਜਾਣਕਾਰੀ ਪੇਸ਼ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਕੌਨਫੀਡੈਂਸ਼ੀਅਲ ਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਭਾਰਤ ਸਰਕਾਰ ਦੀ, ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਯੂਕੇ ਬੇਸਡ ਇੱਕ ਅਖਬਾਰ ਦੇ ਨਾਲ ਇੱਕ ਇੰਟਰਵਿਊ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਅਮਰੀਕੀ ਭਾਰਤੀ ਰਿਸ਼ਤਿਆਂ ਦੇ ਬਾਰੇ 'ਚ ਗੱਲਬਾਤ ਹੁੰਦੀ ਹੈ। ਉਸ ਵੇਲੇ ਜਦੋਂ ਅਮਰੀਕਾ ਵੱਲੋਂ ਇਲਜ਼ਾਮ ਲਾਏ ਗਏ ਸੀ ਔਰ ਉਸ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਫ਼ ਦਾਅਵਾ ਕੀਤਾ ਸੀ ਕਿ ਦੋਵਾਂ ਦੇ ਰਿਸ਼ਤੇ ਬਹੁਤ ਮਜ਼ਬੂਤ ਨੇ, ਆਏ ਦਿਨ ਮਜ਼ਬੂਤ ਹੋ ਰਹੇ ਨੇ, ਦੋਵੇਂ ਜਿਹੜੇ ਕੰਟਰੀਜ਼ ਨੇ ਇੱਕ ਦੂਸਰੇ ਨਾਲ ਰਿਸ਼ਤਾ ਮਜ਼ਬੂਤ ਰੱਖਣ ਦੇ ਵਾਸਤੇ ਜੀ ਤੋੜ ਮਿਹਨਤ ਕਰ ਰਹੇ ਨੇ। ਪਰ ਜੇ ਇਹ ਇਲਜ਼ਾਮ ਲੱਗੇ ਨੇ ਭਾਰਤ ਦੇ ਉੱਤੇ ਜਾਂ ਭਾਰਤੀ ਕਿਸੇ ਨਾਗਰਿਕ ਦੇ ਉੱਤੇ, ਤਾਂ ਸਬੂਤ ਪੇਸ਼ ਕਰ ਦਿੱਤੇ ਜਾਣ ਤਾਂ ਕਿ ਤਰਜੀਹ ਪੂਰਵਕ ਇਸ ਉੱਤੇ ਕਾਰਵਾਈ ਜਿਹੜੀ ਆ ਉਹ ਭਾਰਤ ਕਰ ਸਕੇ। ਉਸ ਵੇਲੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਫ਼ ਦਾਅਵਾ ਕੀਤਾ ਸੀ ਕਿ ਜੇ ਸਬੂਤ ਹੈਗੇ ਨੇ ਤਾਂ ਭਾਰਤ ਫੌਰੀ ਤੌਰ ਦੇ ਉੱਤੇ ਇਸ ਉੱਤੇ ਕਾਰਵਾਈ ਕਰੇਗਾ, ਕਿਉਂਕਿ ਜੋ ਵੀ ਚੰਗਾ ਜਾਂ ਬੁਰਾ ਭਾਰਤ ਨਾਲ ਸੰਬੰਧਿਤ ਹੈਗਾ ਤੇ ਭਾਰਤ ਉਸ ਬਾਰੇ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਹਰ ਤਰ੍ਹਾਂ ਦੀ ਤਰਜੀਹ ਪੂਰਵਕ ਕੋਸ਼ਿਸ਼ ਕਰੇਗਾ ਤਾਂ ਕਿ ਉਸ ਨਾਲ ਨਜਿੱਠਿਆ ਜਾ ਸਕੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੋਂ ਅਰਿੰਦਮ ਬਾਗਚੀ ਦਾ ਕੀ ਬਿਆਨ ਸੀਗਾ, ਕਿਹੜੇ ਬਿਆਨ ਜਾਰੀ ਕੀਤੇ ਗਏ ਨੇ ਇਸ ਮਾਮਲੇ ਨੂੰ ਮੁਤਲਕ, ਆਓ ਤੁਹਾਨੂੰ ਉਹ ਸੁਣਾ ਦਿੰਦੇ।
लीगल इशू है तो मैं ये कहना चाहूंगा कि एक इंडियन नेशनल चेक अथॉरिटीज की हिरासत में है और उसको अमेरिका की एक्सट्रेडिशन का अनुरोध जो है वो पेंडिंग है उनके सिस्टम में। हमें कॉन्सुलर एक्सेस मिला है, 3 बार उनसे, एटलीस्ट 3 बार कॉन्सुलर एक्सेस हमें मिला है और हम जिस तरह जो भी आवश्यक काउंसलर सहायता प्रदान कर सकते हैं हम कर रहे हैं, जो वो मांग रहे हैं। और इस व्यक्ति के परिवार के सदस्य ने मामले को ऑनरेबल सुप्रीम कोर्ट में के पास कोई याचिका दी थी और अभी मामला सबजुडिस है, इसीलिए इस संबंध में अधिक टिप्पणी करना उचित नहीं होगा। इसीलिए आपने जो पूछा एक्सट्रेडिशन सुप्रीम कोर्ट में जो हो रहा है। Yeah, your query was more on the yeah, on the, as I said, this is a family member of this person, of this individual has gone to our Supreme Court, and this is a process going on Supreme Court.
Check foreign
So I don't think it will be appropriate for us to comment on jurisdictions and issues. I think we'll wait for what the Honorable Supreme Court has to say. I think in preliminary comment that we read, it said that it is, they should approach the appropriate court. But again, let till we see something, I don't want to comment on this aspect.
Subscribe to One India channel and never miss an update.